ਤੇ ਮੈਂ ਗੱਲ ਕਰ ਰਿਹਾ ਸੀਗਾ ਕਿਉਂਕਿ ਇੱਥੇ ਅੱਜ ਵਾਰਡ ਨੰਬਰ ਚੌਦਾਂ, ਤੇਰਾਂ ਤੇ ਹੋਰ ਬਹੁਤ ਸਾਰੇ ਅ, ਲੋਕ ਜਿਹੜੇ ਆ ਅ, ਇਸ ਮੰਚ ਵੱਲੋਂ ਕੈਂਡੀਡੇਟ ਬਣੇ ਆ। ਅ, ਪਰਵਿੰਦਰ ਮੇਨਕਾ ਅੰਦਰ ਗਏ ਆ, ਉਹਨਾਂ ਦੇ ਉਹਨਾਂ ਨਾਲ ਵੀ ਤੁਹਾਡੀ ਚਰਚਾ ਕਰਾਂਗੇ ਤੇ ਬਲਜੀਤ ਕੌਰ। ਮੈਂ ਚਾਹੁੰਦਾ ਕਿ ਜਿਹੜੇ ਨਾਲ ਵੋਟਰ ਆਏ ਆ, ਵੋਟਰ ਸਪੋਰਟਰ ਤੇ ਵਾਰਡ ਨੰਬਰ ਦੋ ਤੋਂ ਹਰਪ੍ਰੀਤ ਹੈਰੀ। ਹੈਰੀ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਮੇਰਾ ਵਾਰਡ ਨੰਬਰ ਦੋ ਹੈ ਜੀ। ਮੇਰਾ ਨਾਮ ਹਰਪ੍ਰੀਤ ਹੈ ਤੇ ਮੇਰਾ ਵਾਰਡ ਨੰਬਰ ਪੁਰਾਣਾ ਪੰਜ ਸੀਗਾ ਤੇ ਹੁਣ ਨਵਾਂ ਵਾਰਡ ਨੰਬਰ ਦੋ ਹੈ। ਤੇ ਅਸੀਂ ਸਾਰੀ ਪੂਰੀ ਟੀਮ, ਲੋਕ ਮੰਚ ਦੀ ਟੀਮ ਹੈ ਸਾਡੀ ਪੂਰੀ, ਤੇ ਅਸੀਂ ਇਕੱਠੇ ਹੋ ਕੇ ਛੇ ਸੱਤ ਸੀਟਾਂ ਤੇ ਇਲੈਕਸ਼ਨ ਲੜ ਰਹੇ ਹਾਂ। ਤੇ ਵੋਟਰਾਂ ਨੂੰ ਮੇਰੀ ਇਹ ਅਪੀਲ ਰਹੂੰਗੀ ਕਿ ਤੁਸੀਂ ਇੱਕ ਆਪਣੇ ਆਲੇ ਦੁਆਲੇ ਦਾ ਬਦਲਾਵ ਦੇ ਵਿੱਚ ਯਕੀਨ ਰੱਖੋ, ਬਦਲਾਵ ਆਪਾਂ ਸਾਰੇ ਕਰੀਏ ਤਾਂ ਜੋ ਯੂਥ ਨੂੰ ਅਸੀਂ ਆਪਣੇ ਹੱਥਾਂ 'ਚ ਲੈ ਕੇ ਆਪਾਂ ਅੱਗੇ ਕੰਮ ਕਰ ਸਕੀਏ।
ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ, ਮੈਂ ਬਲਜੀਤ ਕੌਰ, ਵਾਰਡ ਨੰਬਰ ਤੇਰਾਂ ਤੋਂ। ਮੈਂ ਚਾਹੁੰਦੀ ਹਾਂ ਕਿ ਆਪਾਂ ਸ਼ਹਿਰ ਦਾ ਬਦਲਾਵ ਕਰੀਏ। ਧੰਨਵਾਦ।
ਚੇ ਚੇਂਜ ਦੀ ਗੱਲ ਚੱਲ ਰਹੀ ਹੈ ਕਿਉਂਕਿ ਅ, ਬਦਲਣਾ ਚਾਹੁੰਦੇ ਹਾਂ ਆਪਾਂ ਸਿਸਟਮ। ਗਲੀਆਂ ਨਾਲੀਆਂ ਦੀ ਗੱਲਾਂ ਬਹੁਤ ਹੋ ਗਈਆਂ। ਪਿਛਲੇ ਬਾਨਵੇਂ ਉੱਨੀ ਸੌ ਬਾਨਵੇਂ ਤੋਂ ਆਪਾਂ ਗਲੀਆਂ ਨਾਲੀਆਂ ਸੜਕਾਂ ਦੇ ਵਿੱਚ ਉਲਝੇ ਹੋਏ ਹਾਂ। ਅਸੀਂ ਗੱਲ ਕਰਦੇ ਹਾਂ, ਚਰਚਾ ਕਰਦੇ ਹਾਂ, ਪਰ ਇਸ ਵਾਰ ਚਰਚਾ ਜਿਹੜੀ ਆ ਬਦਲਾਵ ਦੀ ਹੋ ਰਹੀ ਹੈ। ਮੈਂ ਚਾਹੁੰਦੀ ਕੁਝ ਲੇਡੀਜ਼ ਵੀ ਜਿਹੜੀਆਂ ਨਾਲ ਆਈਆਂ, ਤੁਹਾਨੂੰ ਕੀ ਲੱਗਦਾ ਕੀ ਕੀ ਚਾਹੁੰਦੇ ਹੈ ਇਸ ਵੇਲੇ ਵੋਟਰ? ਛੱਡ ਦੇ, ਛੱਡ ਦੇ।
ਧੰਨਵਾਦ ਜੀ ਸਭ ਦਾ। ਅਸੀਂ ਜਿਸ ਮਕਸਦ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ, ਬਹੁਤ ਵਧੀਆ ਆ ਕਿ ਅਸੀਂ ਸਾਰੇ ਭੈਣ ਭਰਾ ਆ ਤੇ ਅਸੀਂ ਆਪਣੇ ਸਮਾਜ ਨੂੰ ਅਸੀਂ ਤਦ ਹੀ ਸੁਧਾਰ ਸਕਦੇ ਹਾਂ ਜੇਕਰ ਅਸੀਂ ਆਪਣਾ ਸੁਧਾਰ ਕਰ ਲਈਏ, ਆਪਣੀ ਗਲੀ ਮੁਹੱਲੇ ਦਾ ਅਸੀਂ ਸੁਧਾਰ ਕਰਾਂਗੇ। ਜੋ ਹੁਣੇ ਗੱਲ ਕਰ ਰਹੇ ਸੀ ਮੈਡਮ ਸਾਹਿਬ ਕਿ ਜਿਸ ਤਰ੍ਹਾਂ ਨਾਲੀਆਂ ਵਗੈਰਾ ਸਾਰਾ ਕੁਝ ਸਭ ਕੁਝ ਵਧੀਆ ਆ ਤੇ ਪਰਿਵਾਰ ਸਾਰੇ ਮਿਲ ਕੇ ਰਹਿਣ। ਇਹ ਜੋ ਸਾਡਾ Balachaur ਹੈ, Balachaur ਸਾਡਾ ਇੱਕ ਪਰਿਵਾਰ ਹੈ। ਇੱਥੇ ਜੋ ਵੀ ਹੋ ਰਿਹਾ ਆ ਉਹ ਅਸੀਂ ਉਸ ਦੀ ਅਸੀਂ ਰੋਕਥਾਮ ਕਰਾਂਗੇ ਤੇ ਸਾਡੇ ਬੱਚੇ ਅ, ਅੱਗੇ ਜੋ ਸਾਡਾ ਭਵਿੱਖ ਆਉਣ ਵਾਲਾ ਆ ਉਸ ਵਿੱਚ ਸੁਧਾਰ ਹੋ ਜਾਵੇਗਾ ਜੀ।
ਬਿਲਕੁਲ ਤੁਹਾਨੂੰ।